ਹਾਂਜੀ ਮੁੰਡਿਓ, ਕੀ ਹਾਲ ਚਾਲ ਆ ਬਾਬੇ? ਆਪਣਾ ਸੈਕਿੰਡ ਪਾਰਟ ਆ, ਦੇਖੋ ਜੀ। ਪਹਿਲਾ ਪਾਰਟ ਜਿਵੇਂ ਕਿ ਤੁਸੀਂ ਦੇਖ ਚੁੱਕੇ ਹੋ ਜਾਂ ਸੈਕਿੰਡ ਪਾਰਟ ਆਪਣਾ ਦੇਖੋ ਜੀ। ਨਾਲ ਦੀ ਨਾਲ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਜੀ। ਓਕੇ ਜੀ।
ਤੇ ਫਿਰ ਹਟ ਕੇ ਲੱਗਿਆ ਹੋਇਆ ਹੁਣ ਕੱਲਾ ਕੱਪੜਾ ਮਾਰਨ।
ਕੋਈ ਨਾ ਮਿੱਤਰ, ਬਾਰਿਸ਼ ਆ ਰਹੀ ਹੈ।
ਕੋਈ ਨਾ ਬੋਲ ਰਿਹਾ, ਤੈਨੂੰ ਧਵਾਉਣਾ ਪੈਣਾ ਜੋ ਮਰਜ਼ੀ ਹੋ ਜਾਵੇ।
ਪਾਰਟੀ ਲੱਗੂਗੀ ਤਾਂ ਦਵਾ ਦੂੰਗਾ।
ਕੋਈ ਨਾ ਤੈਨੂੰ ਪਿਲਾ ਦੂੰਗਾ ਵੀਹ ਕੁ ਰੁਪਏ ਵਾਲੀ ਠੰਡੇ ਦੀ ਬੋਤਲ। ਹੋਰ ਦੱਸ ਫਿਰ, ਹੋਰ ਕੁਝ ਖਾਣਾ ਪੀਣਾ ਹੋਵੇ? ਹੋਰ ਕੁਝ ਖਾਣਾ ਪੀਣਾ ਹੋਵੇ?
ਪਕੌੜੇ ਤਾਂ ਲਾ ਲਈ, ਟੈਂਟ ਲਵਾ ਦੇ।
ਕੋਈ ਨਾ, ਵੀਹ ਕੁ ਰੁਪਏ ਦੇ ਆਪਾਂ ਇਹਨੂੰ ਪਕੌੜੇ ਖਿਲਾ ਦਾਂਗੇ।
ਵੀਹ ਰੁਪਏ ਦੇ ਕਿਹੜੇ ਪਕੌੜੇ ਆਉਣਗੇ?
ਕੋਈ ਨਾ ਆਪਾਂ ਲਿਆ ਦਾਂਗੇ, ਤੈਨੂੰ ਖਿਲਾ ਦਾਂਗੇ। ਹੋਰ ਦੱਸ।
ਚਲੋ ਮਿੱਤਰਾ, ਇਹ ਤਾਂ ਬਣ ਗਈ ਗੱਲ ਦੀ ਬਣ ਗਈ।
ਇਹ ਤਾਂ ਬਾਬੇ ਬਣਾਤੀ ਗੱਲ, ਚਮਕਾਤਾ ਪੂਰਾ। ਬਾਕੀ ਬਾਬੇ ਆਪਾਂ ਦੇਖਾਂਗੇ, ਪਾਲਸ਼ ਲਿਆਵਾਂਗੇ, ਪਾਲਸ਼ ਨਾਲ ਹੋਰ ਵਧੀਆ ਗੱਲ ਬਣ ਜਾਂਦੀ ਹੁੰਦੀ ਆ ਧੋਣ ਤੋਂ ਬਾਅਦ ਮਾਰ ਕੇ। ਚਲੋ ਬਾਕੀ ਹੁਣ ਬੁਲਟ ਨੂੰ ਲੱਗਾਂਗੇ ਧੋਣ ਵਾਸਤੇ, ਫਿਰ ਦਿਖਾਵਾਂਗੇ ਤੁਹਾਨੂੰ ਬੁਲਟ ਧਵਾ ਕੇ। ਕਿਵੇਂ ਇੱਕ ਯਾਰ ਇਹਦੇ ਬ੍ਰੇਕ ਜਾਮ ਹੁੰਦੇ ਆ, ਉਹ ਵੀ ਦਿਖਾ ਕੇ ਆਵਾਂਗੇ ਮਿਸਤਰੀ ਕੋਲ ਨਾਲ ਦੀ ਨਾਲ। ਅੱਜ ਦੇਖਦੇ ਹਾਂ, ਅੱਜ ਜਾਵਾਂਗੇ ਜੇ ਟਾਈਮ ਲੱਗਿਆ, ਮੈਂ ਤੁਹਾਨੂੰ ਦਿਖਾਵਾਂਗੇ ਕੀ ਹੋਇਆ ਹੋਇਆ ਕੀ ਨਹੀਂ। ਚਲੋ ਠੀਕ ਆ ਜੀ, ਬਾਕੀ ਬਾਅਦ ਚ ਦਿਖਾਉਂਦੇ ਹਾਂ ਤੁਹਾਨੂੰ ਹੁਣ ਬੁਲਟ ਧੋ ਧੋਂਦੇ ਹੋਏ।
ਲਓ ਜੀ, ਚੱਲ ਪਿਆ ਬੁਲਟ ਦੀ ਧਵਾਈ ਦਾ ਵੀ ਕੰਮ, ਤੁਸੀਂ Check ਕਰ ਸਕਦੇ ਹੋ। ਵੈਸੇ ਬੁਲਟ ਤਾਂ ਹੁਣੇ ਧਵਾਇਆ ਸੀ, ਚੋਬਰ ਮੰਨਿਆ ਨਹੀਂ ਹੈਗਾ, ਧੋਣਾ ਹੀ ਧੋਣਾ। ਲਓ ਮਿੱਤਰੋ, Check ਕਰ ਸਕਦੇ ਹੋ ਤੁਸੀਂ ਕੀ ਬਣ ਰਿਹਾ। ਲਓ ਜੀ, ਮੈਨੂੰ ਕਿਹਾ ਵੀ ਸੀ ਹਲੇ ਮੋਟਰ ਤੇ ਨਾ ਲੈ ਕੇ ਜਾ, ਮੰਨਿਆ ਨਹੀਂ ਹੈਗਾ। ਤਾਜ਼ਾ ਤਾਜ਼ਾ ਕੰਪਾਊਂਡ ਕਰਾਇਆ ਸੀ, ਪਰ ਮੰਨਦਾ ਨਹੀਂ ਹੈਗਾ। ਬੁਰੀ ਹਾਲਤ ਕਰਤੀ ਬੁਲਟ ਦੀ ਇਹਨੇ ਥੋੜੇ ਟਾਈਮ ਦੇ ਵਿੱਚ। ਹਲੇ ਹੋਰ ਵੀ ਪੈਸੇ ਲੱਗਣਗੇ ਬੁਲਟ ਤੇ, ਤੁਸੀਂ Check ਕਰ ਸਕਦੇ ਹੋ ਵੀ ਕਿਵੇਂ ਚੱਲ ਰਿਹਾ ਕੰਮ। ਬਸ ਹੋਈ ਪਈ ਆ ਮਿੱਤਰੋ, ਇੱਕ ਤਾਂ ਧੁੱਪ ਬਹੁਤ ਟਾਟਕੇ ਵਾਲੀ ਆ, Check ਕਰੋ ਜੀ। ਅੱਜ ਟਰੈਕਟਰ ਤਾਂ ਅੱਜ ਫਿਰ ਕੈਂਸਲ ਹੀ ਕਰ ਦਾਂਗੇ, ਬਹੁਤ ਬੁਰਾ ਹਾਲ ਹੋ ਗਿਆ ਅੱਜ। ਹਲੇ ਮੈਟਿੰਗ ਧੋਣ ਤੋਂ ਪਈ ਆ ਗੱਡੀ ਦੀ, ਤੇ ਸ਼ਾਇਦ ਇੱਕ ਦੂਜੇ ਮੋਟਰਸਾਈਕਲ ਤੇ ਪਾਣੀ ਮਾਰ ਕੇ ਸਾਰ ਦਾਂਗੇ, ਦੇਖਦੇ ਹਾਂ ਮਿੱਤਰੋ। ਚਲੋ ਠੀਕ ਆ ਜੀ। ਲਓ ਜੀ, ਹੁਣ ਦੇਖੋ ਕਿਵੇਂ ਸ਼ੈਂਪੂ ਰਲ ਰਿਹਾ। ਪਹਿਲਾਂ ਮੈਂ ਇਹਨਾਂ ਨਾਲ ਜਮਾਂ ਡੱਕਾ ਨਹੀਂ ਤੜਾਇਆ ਹੈਗਾ, ਤੇ ਆਹ ਦੇਖੋ ਕੁਛ ਕੁ ਸ਼ੈਂਪੂ ਉੱਤੇ ਡੋਲਤਾ।
ਉਹ ਯਾਰ ਇਹਨੇ ਹੱਥ ਲਵਾਇਆ ਤਾਂ ਬਾਬੇ ਤੁਹਾਨੇ ਦੇਖਿਆ ਹੋਊਗਾ ਵੀਡੀਓ 'ਚ, ਹੱਥ ਨਹੀਂ
ਇਹਨੇ ਹੱਥ ਹੱਥ ਲਵਾਇਆ ਸੀਗਾ, ਪਰ ਕੰਮ ਕੋਈ ਨਹੀਂ ਕਰਾਇਆ, ਹੱਥ ਲਵਾਇਆ ਸੀਗਾ।
ਸ਼ੈਂਪੂ ਲਵਾਇਆ, ਸ਼ੈਂਪੂ ਮਰਵਾਇਆ ਸੀਗਾ, ਸ਼ੈਂਪੂ ਕੱਪੜਾ ਚੱਕ ਕੇ ਸ਼ੈਂਪੂ ਤੁਹਾਡੀ ਵੀਡੀਓ 'ਚ ਬੈਕ ਕਰਕੇ ਵੀਡੀਓ ਦੇਖਿਓ ਤੁਸੀਂ।
ਦੇਖੋ ਬਹੁਤ ਹੀ ਉਧਰ ਗੱਡੀ ਦੇ ਥੱਲੋਂ ਚੱਜ ਨਾਲ ਮਿੱਟੀ ਵੀ ਨਹੀਂ ਕੱਢੀ ਇਹਨੇ ਮਿੱਤਰੋ, ਜਿਹੜਾ ਕਰਿਆ ਸੀ ਕੰਮ।
ਬਾਕੀ ਲਾਈਕ ਸ਼ੇਅਰ ਕਰ ਦਿਓ ਜੀ।
ਹਾਂ, ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Check ਕਰ ਸਕਦੇ ਹੋ ਤੁਸੀਂ, ਦੋ ਚੀਜ਼ਾਂ ਉੱਤੋਂ ਖੜਾਤੀਆਂ, ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਬਣੀ ਆ ਗੱਲਬਾਤ। ਇਹਦਾ ਹਲੇ ਚੱਲ ਰਿਹਾ ਪ੍ਰੋਸੀਜਰ, ਤੇ ਇੱਕ ਮੋਟਰਸਾਈਕਲ ਹੋਰ ਧੋਵਾਂਗੇ। ਤੇ ਆਹ ਦੇਖੋ ਗੱਡੀ, ਤੇ ਆਹ ਦੇਖੋ ਸਪਲੈਂਡਰ ਬਣਾਈ ਪਈ ਆ ਗੱਲ ਪੂਰੀ, ਤੇ Check ਕਰ ਸਕਦੇ ਹੋ ਤੁਸੀਂ ਪੂਰਾ ਪ੍ਰੋਪਰ। ਦੇਖੋ ਇੱਧਰੋਂ ਕਿੱਦਾਂ ਬਣੀ ਗੱਲਬਾਤ। ਲਓ ਜੀ, ਸਾਫ਼ ਹੋਈ ਪਈ ਆ ਪੂਰੀ ਗੱਡੀ। ਹੌਲੀ ਹੌਲੀ ਕਰਕੇ ਆਪਾਂ ਗੱਡੀ ਸੈੱਟ ਕਰਾਉਣੀ ਆ, ਮੋਡੀਫਾਈ ਕਰਵਾ ਦੇਣੀ ਆ। ਤਾਂ ਤੁਹਾਡੀ ਮਿ- ਤੁਹਾਡੇ ਪਿਆਰ ਦਾ ਬਹੁਤ ਲੋੜ ਆ ਸਾਨੂੰ, ਤਾਂ ਜਰੂਰ ਸਾਨੂੰ ਸਪੋਰਟ ਕਰਿਆ ਕਰੋ। ਤੇ ਦੇਖੋ ਤੁਸੀਂ Check ਕਰ ਸਕਦੇ ਹੋ, ਹੁਣ ਤਿਆਰੀਆਂ ਚੱਲ ਰਹੀਆਂ ਨੇ। ਤੇ ਦੇਖੋ ਇੱਧਰ ਮੁੰਡਾ ਲੱਗਿਆ ਹੋਇਆ। ਲਓ ਜੀ, ਚੱਲਦਾ ਪ੍ਰੋਸੈਸ ਪੂਰਾ।
ਲੱਗਿਆ ਵਾ ਕੱਲਾ ਘੁਲਣ ਹੁਣ। ਲਓ ਜੀ, ਕਰਤੀ ਸੈਟਿੰਗ ਤੇ ਲਾਦਾ ਮਿੱਤਰੋ ਇਹ ਵੀ ਪਿੱਛੇ। ਲਓ ਜੀ ਲਓ, ਚੱਕੋ ਮਿੱਤਰੋ। ਲੈ ਹੁਣ ਸਟਾਰਟ ਕਰਨ ਨੂੰ ਦੱਸ ਇਹਨੂੰ ਕੀ ਹੋ ਗਿਆ। ਲੈ ਲੈ ਚੱਜ ਦੇਖ ਲਓ ਇਹਦੇ, ਇੱਕ ਕੰਮ ਕਰਿਆ ਹੁਣ ਉਹਦੇ ਵੀ ਕਿੱਕਾਂ ਜਮਾਨ ਲੱਗਿਆ। ਲੈ ਲੈ ਕਰੋ ਜੀ Check ਇਹਨੂੰ ਮੂਰਖ ਨੂੰ।
ਉਹ ਮਾੜਾ ਜਿਹਾ ਧੋਨੇ ਹੁੰਦੇ ਆ, ਫਿਰ ਸਟਾਰਟ ਨਹੀਂ ਹੁੰਦਾ ਹੁੰਦਾ।
ਲੈ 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 ਲੈ।
ਇਹਦੇ ਨਾਲ ਟਾਈਮਰ ਹੁੰਦਾ, ਇੱਥੇ ਦਿਖਾਈ ਮਾੜਾ ਜਿਹਾ। ਇਹ ਯਾਰ ਟਾਈਮਰ ਹੁੰਦਾ ਬਾਬੇ, ਇਹ 'ਚ ਪਾਣੀ ਪੈ ਜਾਂਦਾ ਹੁੰਦਾ, ਤਾਂ ਕਰਕੇ ਸਟਾਰਟ ਨਹੀਂ ਹੁੰਦਾ। ਦੇਖਾਂਗੇ ਇਹ ਸਟਾਰਟ ਹੋ ਗਿਆ ਠੀਕ ਹੈ, ਨਹੀਂ ਤਾਂ ਫਿਰ ਆ ਖੋਲ ਕੇ ਸਾਫ਼ ਉਹ ਸੁੱਕੇ ਕੱਪੜੇ ਨਾਲ ਸਾਫ਼ ਕਰਾਂਗੇ।
ਹੋ ਜਾਊਗਾ, ਥੋੜਾ ਚਿਰ ਖੜ ਜਾਣਾ ਧੁੱਪ 'ਚ।
ਤੇ ਦੇਖੋ ਬਾਬੇ, ਮੁੰਡਾ ਕਹਿੰਦਾ ਕਿ ਇਸ ਮਾਰ ਕੇ ਗਾਰਾ ਨਹੀਂ ਉਤਰਿਆ, ਦੁਬਾਰ ਤੋਂ ਗਾਰਾ ਤਾਰਨ ਲੱਗਿਆ, ਦੁਬਾਰ ਤੋਂ ਖੇਚਲ ਖਵਾਰੀ ਹੋ ਰਿਹਾ। ਗੱਡੀ ਚੰਗੀ ਭਲੀ ਖੜੀ ਸੀ, ਗਾਰਾ ਵੀ ਉਤਰ ਗਿਆ। ਮੁੰਡਾ ਕਹਿੰਦਾ ਨਹੀਂ ਉਤਰਿਆ, ਦੁਬਾਰ ਤੋਂ ਤਾਰਨ ਲੱਗਿਆ ਹੋਇਆ ਗਾਰਾ। ਤੇ ਯਾਰ ਜਿੱਥੇ ਤੱਕ ਗੱਲ ਆ, ਉਹੀ ਬਸ ਮਗਜ ਮਾਰੀ ਜਾਂਦਾ, ਹੂੰ ਉਤਰ ਤਾਂ ਰਿਹਾ ਨੀ ਗਾਰਾ, ਬਸ ਉਹੀ ਭਾਈ ਬਾਬਾ ਇਹਨੂੰ ਚਾਅ ਏ ਡੱਗ ਚਲਾਉਣ ਦਾ, ਪਾਣੀ ਮਾਰਨ ਦਾ ਗੱਡੀ ਦੇ। ਤੇ ਯਾਰ ਤੁਸੀਂ ਆਪੇ ਦੇਖ ਲਓ, ਗਾਰਾ ਗੁਰਾ ਉਤਰ ਨਹੀਂ ਰਿਹਾ, ਹੁਣ ਹੀ ਛੱਡੀ ਜਾਂਦਾ। ਮੈਂ ਕਿਹਾ ਚੱਲ ਤਾਰ ਲਾ ਜੀ ਆਪਣਾ ਜਿੰਨਾ ਤਾਰਨ। ਤੇ ਬਾਬੇ ਟਰੈਕਟਰ ਦਾ ਅੱਜ ਧੋਇਆ ਨਹੀਂ ਜਾਣਾ ਕਿਉਂਕਿ ਮੱਤ ਵੱਜ ਗਈ ਆ ਦੋਹੇ ਤਿੰਨੇ ਚੀਜ਼ਾਂ 'ਚ। ਹਲੇ ਇੱਕ ਮੋਟਰਸਾਈਕਲ ਆ, ਉਹ ਵੀ ਧੋਨੇ ਆ, ਮੈਂ ਤੁਹਾਨੂੰ ਦਿਖਾਵਾਂਗੇ। ਤੇ ਯਾਰ ਹੁਣ ਇਹਦਾ ਦੱਸੋ ਕੀ ਕਰੀਏ ਕੀ ਨਹੀਂ, ਨਿਆਣਿਆਂ ਵਾਂਗ ਪਾਣੀ ਮਾਰੀ ਜਾਂਦਾ। ਤੇ ਮੈਂ ਕਿਹਾ ਚਲੋ ਮਾਰ ਲਾ ਭਾਈ, ਤੈਨੂੰ ਕੀ ਕਹਿ ਸਕਦਾ। ਤੇ ਚਲੋ ਬਾਬੇ ਨੂੰ ਪਾਣੀ ਪੂਣੀ ਮਾਰ ਲੈਣ ਦੋ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਆ ਤਾਂ ਚੋ ਦੋਹੇ ਝੋਟੇ ਖੜ ਗਏ ਆਪਣਾ ਤਿਆਰ ਤਿਉਰ ਹੋ ਕੇ, ਨਹਾ ਨੂਹ ਕੇ। ਤੇ ਚਲੋ ਬਾਕੀ ਦੂਜਾ ਵੀ ਮੋਟਰਸਾਈਕਲ ਧੋਨੇ ਆ, ਤੇ ਇਹਨੂੰ ਪਾਣੀ ਮਾਰ ਲੈਣ ਦੋ। ਤੇ ਚਲੋ ਜੀ ਬਾਕੀ ਦਿਖਾਉਂਦੇ ਆ ਤੁਹਾਨੂੰ ਅਗਲਾ ਮੋਟਰਸਾਈਕਲ। ਹਾਂਜੀ ਚੱਕੋ ਜੀ, ਇਹਨੂੰ ਵੀ ਧੋ ਦਿੰਦੇ ਆ ਆਪਣਾ ਦੂਜੇ ਤੀਜੇ ਮੋਟਰਸਾਈਕਲ ਨੂੰ, ਕਿਉਂਕਿ ਇਹ ਵੀ ਵਿਚਾਰਾ ਕਹਿੰਦਾ ਹੋਊਗਾ ਮੈਨੂੰ ਲਪੇਟ ਕੇ ਰੱਖਿਆ ਹੋਇਆ, ਮੈਨੂੰ ਧੋਇਆ ਨਹੀਂ, ਬਾਕੀ ਧੋਤਾ। ਇਹਦਾ ਵੀ ਇੱਛਾ ਪੂਰੀ ਕਰਦੇ ਮੈਂ ਕਿਹਾ। ਇਹ ਆਪਾਂ ਜ਼ਰੂਰੀ ਹੈ ਧੋਣਾ, ਕਿਉਂਕਿ ਆਪਾਂ ਇਹਦੇ ਇਹਦੇ ਰੇਹੜੀ ਖੜੀ ਆ, ਉਹ ਇਹਦੇ ਪਿੱਛੇ ਰੇਹੜੀ ਪਾ ਕੇ ਆਪਾਂ ਕੱਖ ਲੈ ਕੇ ਆਏ ਕਰਦੇ ਹੁੰਦੇ ਆ। ਵਿਚਾਰਾ ਕਹਿੰਦਾ ਹੋਊਗਾ ਕਿ ਮੈਨੂੰ ਵੀ ਧੋਇਆ ਧੋਇਆ ਨਹੀਂ ਹੈਗਾ ਇਹਨਾਂ ਨੇ। ਚਲੋ ਜੀ ਇਹ ਵੀ ਧੋਤਾ, ਬਾਕੀ ਤੁਸੀਂ ਦੇਖੋ ਜੀ ਧੋਇਆ ਜਾ ਰਿਹਾ। ਗਾਰਾ ਗੂਰਾ ਬਹੁਤ ਆ, ਜ਼ਿਆਦਾ ਗਾਰਾ ਵੈਸੇ ਉਹਨਾਂ ਨਾਲ ਇਹ ਚ।
ਕੁਝ ਬੋਲਣਾ ਚਾਹਨਾ ਵੀਰੇ?
ਹੈਂ?
ਮੈਂ ਕੰਮ ਦੱਬਿਆ ਵਾ।
ਮੁੰਡੇ ਨੇ ਕੰਮ ਦੱਬਿਆ ਹੋਇਆ ਬਸ। ਇਹਨੂੰ ਤੈਨੂੰ ਸ਼ਾਮ ਨੂੰ ਵੀਹ ਰੁਪਏ ਵਾਲੀ ਬੋਤਲ ਪੱਕੀ ਆ ਠੰਡੇ ਦੀ, ਠੀਕ ਹੈ? ਹੈਂ?
ਲਓ ਜੀ ਮਿੱਤਰੋ, ਫਾਈਨਲੀ ਆਪਾਂ ਨੇ ਤਕਰੀਬਨ ਸਾਰਾ ਕੁਝ ਧੋ ਦਿੱਤਾ। ਤੇ ਦੇਖੋ ਮਿੱਤਰੋ, ਕੰਮ ਖਿੱਚਤਾ ਸਾਰਾ, ਤੇ ਹੁਣ ਫਰਸ਼ ਤੇ ਪਾਣੀ ਮਾਰਨ ਤੋਂ ਰਹਿ ਗਿਆ, ਗਾਰਾ ਹੀ ਗਾਰਾ ਹੋ ਗਿਆ ਫਰਸ਼ ਤੇ। ਤੁਸੀਂ ਚੈੱਕ ਕਰ ਸਕਦੇ ਹੋ ਕਿਸ ਤਰੀਕੇ ਨਾਲ ਮਿੱਟੀ ਹੋ ਚੁੱਕੀ ਆ। ਬਹੁਤ ਗਾਰਾ ਨਿਕਲਿਆ ਅੱਜ, ਬਹੁਤ ਬੁਰਾ ਹਾਲ ਸੀਗਾ ਚੀਜ਼ਾਂ ਦਾ। ਦੇਖੋ ਮੀਂਹ ਤੋਂ ਬਾਅਦ ਅੱਜ ਬਹੁਤ ਦਿਨਾਂ ਬਾਅਦ ਚੀਜ਼ਾਂ ਧੋਤੀਆਂ ਨੇ। ਟਰੈਕਟਰ ਰਹਿ ਗਿਆ ਮਿੱਤਰੋ, ਟਰੈਕਟਰ ਦੇਖਦੇ ਕਿੱਦਣ ਧੋਇਆ ਜਾਵੇ। ਇੱਕ ਆਹ ਬੈਠੀ ਆ ਚੋਬਰ, ਚਲੋ ਦੇਖਦੇ ਹਾਂ ਜੀ। ਚੰਗਾ ਹੀ ਦਮ ਚੜਿਆ ਪਿਆ, ਬੁਰਾ ਹਾਲ ਹੋਇਆ ਪਿਆ, ਗਰਮੀ ਬਹੁਤ ਹੀ। ਤੇ ਆ ਇੱਕ ਨਾ ਆਪਣੀ ਕੁੱਤੀ ਲੈਬਰਾ ਸੂਣ ਵਾਲੀ ਆ, ਉਹ ਹਲੇ ਅੰਦਰ ਆ, ਉਹ ਹਲੇ ਵਿਚਾਰੀ ਸਾਊ ਆ ਇਹਦੇ ਨਾਲੋਂ।
ਜੇ ਕਿਸੇ ਨੇ ਕਤੂਰਾ ਲੈਣਾ ਹੋਵੇ,
ਜੇ ਕਿਸੇ ਨੇ ਕਤੂਰਾ ਕਤਾਰਾ ਲੈਣਾ ਹੋਇਆ ਮਿੱਤਰੋ, ਜਰੂਰ ਦੱਸਿਓ। ਤੇ ਆਹ ਦੇਖੋ ਮੁੰਡਾ ਹੁਣ ਇਹ ਆਪੇ ਧੋਊਗਾ, ਬਾਕੀ ਇਹਨਾਂ 'ਚ ਡੱਕਾ ਤੋੜਿਆ। ਚਲੋ ਜੀ ਚੰਗਾ। ਲਓ ਜੀ ਚੱਲ ਪਿਆ ਫਰਸ਼ ਦੇ ਧੋ ਵੀ ਇਹਦਾ ਕੰਮ। ਦੇਖੋ ਇਧਰੋਂ ਡੱਗ ਨੇ ਵੀ ਲਿਆਂਦੀ ਪਈ ਆ ਹਨੇਰੀ, ਤੁਸੀਂ ਚੈੱਕ ਕਰ ਸਕਦੇ ਹੋ। ਵੀਡੀਓ ਸਪੀਡ ਪਤਾ ਨਹੀਂ ਕਦੇ ਸ਼ੋਅ ਹੌਲੀ ਹੋ ਰਹੀ ਆ, ਫੁੱਲ ਚੱਕਰਾਂ ਤੇ ਚੱਲ ਰਹੀ ਹੈ। ਚੈੱਕ ਕਰੋ ਤੁਸੀਂ ਜਰਾ, ਮੀਟਰ ਦੀ ਬੱਸ ਕਰਾ ਦਿੰਦੀ ਆ, ਐਂ ਲੱਗਦਾ ਬਿਲੇ ਨਾ ਬੜਾ ਲਿਆ ਦੇਵੇ। ਲਓ ਜੀ ਜਾਂਦੀ ਆ ਮਿੱਟੀ ਭੱਜੀ, ਚੈੱਕ ਕਰ ਸਕਦੇ ਹੋ ਤੁਸੀਂ। ਇਸੇ ਤਰੀਕੇ ਨਾਲ ਸਾਡੇ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਨਿੱਤ ਨਵੇਂ ਤੋਂ ਨਵੇਂ ਵਧੀਆ ਤੋਂ ਵਧੀਆ ਬਲੌਗ ਦਿਖਾਉਂਦੇ ਰਹਾਂਗੇ। ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਵਾਰ ਸਾਰਾ ਧੋ ਦਈਏ, ਇੱਕ ਅੱਧੀ ਵਾਰ ਆਪਾਂ ਡੱਗ ਰੋਕਣੀ ਪਊਗੀ ਕਿਉਂਕਿ ਗਰਮ ਬਹੁਤ ਹੁੰਦੀਆਂ ਨੇ ਤਾਰਾਂ, ਐਵੇਂ ਨਾ ਕੋਈ ਚੀਜ਼ ਖਰਾਬ ਨੁਕਸਾਨ ਹੋ ਜਾਏ, ਫਿਊਜ਼ ਫਾਜ਼ ਦੀ ਵਜ੍ਹਾ ਤੋਂ ਇੰਨਾ ਨੁਕਸਾਨ ਹੋ ਜਾਏ। ਤੁਸੀਂ ਚੈੱਕ ਕਰ ਸਕਦੇ ਹੋ ਕਿਵੇਂ ਜਾ ਰਿਹਾ ਗਾਰਾ ਭੱਜਿਆ। ਲਓ ਜੀ ਚਲੋ ਜੀ, ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਅੱਜ ਲਈ ਇੰਨਾ ਹੀ। ਜੇ ਅਗਲੀ ਵਾਰ ਆਊ ਤਾਂ ਆਪਾਂ ਟਰੈਕਟਰ ਤੇ ਇੱਕ ਹੋਰ ਮੋਟਰਸਾਈਕਲ ਉਹ ਵੀ ਧੋਇਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਚੈੱਕ ਕਰ ਸਕਦੇ ਹੋ ਸਾਰਾ ਕੁਝ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ ਬਾਏ ਜੀ।